ਮਿੱਤਰੋ, ਇਹਨੂੰ ਕਹਿੰਦੇ ਆ ਕਲਾ। ਤੁਸੀਂ ਮਿੱਟੀ ਦੇ ਭਾਂਡੇ ਬਣਦੇ ਤਾਂ ਬਹੁਤ ਜਗ੍ਹਾ ਦੇਖੇ ਹੋਣਗੇ, ਪਰ ਅੱਜ ਤੁਹਾਨੂੰ ਨਵੀਂ ਚੀਜ਼ ਦਿਖਾਉਣੇ ਆ। ਆਹ ਦੇਖੋ, ਉਹਨੇ ਚੌਰਸ ਟੁਕੜੇ ਕੱਟ ਲਏ ਤੇ ਇੱਕ ਗੋਲ ਕੱਟ ਲੂਗਾ। ਆਹ ਦੇਖੋ, ਗੋਲ ਟੁਕੜਾ ਕੱਟ ਲਿਆ। ਮਿਹਨਤ ਹੈ, ਮਿਹਨਤ ਨੂੰ ਸਲਾਮ ਹੈ, ਮਿਹਨਤ ਨਾਲ ਕੀ ਨਹੀਂ ਹੋ ਸਕਦਾ। ਚਲੋ ਦੇਖੋ ਵੀਡੀਓ ਵੀ ਇਹ ਕੀ ਬਣਾਉਂਦੇ ਆ। ਆਹ ਦੇਖੋ, ਇੱਕ ਪਰਾਂਤ ਦੀ ਤਰ੍ਹਾਂ ਤਿਆਰ ਕਰ ਲਿਆ ਤੇ ਉਹਦੇ ਜੋੜ ਮਾਰ ਰਹੇ ਆ। ਜਿਵੇਂ ਜੋੜ ਹੁੰਦੇ ਆ, ਉਹਨਾਂ ਦੇ ਉੱਤੇ ਲਾ ਕੇ ਇਸ ਤਰ੍ਹਾਂ ਇੱਕ ਪਰਾਂਤ ਜਿਹੀ ਤਿਆਰ ਕਰ ਲਈ। ਵੀਡੀਓ ਨੂੰ ਲਾਸਟ ਤੱਕ ਦੇਖਿਓ ਵੀ ਕੀ ਬਣਾ ਕੇ ਤਿਆਰ ਕਰ ਦੇਣਗੇ। ਸਲਾਮ ਹੈ ਇਹਨਾਂ ਦੀ ਮਿਹਨਤ ਨੂੰ। ਆਹ ਦੇਖੋ ਕੀ ਬਣਾ ਕੇ ਤਿਆਰ ਕਰਨਗੇ, ਤੁਸੀਂ ਕਮੈਂਟ ਕਰਕੇ ਦੱਸਣਾ ਹੈ। ਮੇਰੇ ਹਿਸਾਬ ਨਾਲ ਇੱਕ ਕੜਾਹਾ ਜਿਹਾ ਬਣਾ ਕੇ ਤਿਆਰ ਕਰ ਰਹੇ ਆ। ਬਾਕੀ ਲਾਸਟ ਤੱਕ ਦੇਖਿਓ ਕੀ ਬਣਾਉਣਗੇ। ਹੁਣ ਹੀਟ ਦੇ ਦੇਣਗੇ ਇਹਨੂੰ ਪੱਕਣ ਦੇ ਲਈ, ਦੇਖੀ ਚੱਲਿਓ। ਆਹ ਦੇਖੋ, ਹੁਣ ਉੱਤੋਂ ਕੱਟ ਕੇ ਫੇਰ ਉਹਦੇ ਜੋੜ ਮਾਰ ਦੂਗਾ। ਹੁਣ ਉਹਦੇ ਜੋੜ ਫੇਰ ਮਾਰਤੇ। ਹੁਣ ਉਹਦੇ ਵਿੱਚ ਨਾ ਹੀਟਰ ਲਾਤਾ। ਆਹ ਦੇਖੋ, ਜਿਵੇਂ ਆਪਾਂ ਘਰਾਂ ਦੇ ਵਿੱਚ ਹੀਟਰ ਲਾਉਣੇ ਹੁੰਦੇ ਆ ਨਾ, ਹੀਟਰ ਲਾਤਾ ਉਹਨੂੰ ਪੱਕਣ ਦੇ ਲਈ। ਦਰਅਸਲ ਤੁਹਾਨੂੰ ਪਤਾ ਲੱਗ ਗਿਆ ਹੋਊ ਵੀ ਇਹ ਕੀ ਬਣਦਾ। ਇਹ ਇੱਕ ਬਣ ਰਿਹਾ ਜੀ ਵਰਤਮਾਨ ਦੋਹਣਾ। ਜਿਵੇਂ ਰਾਜੇ ਮਹਾਰਾਜਿਆਂ ਦੇ ਹੁੰਦੇ ਸੀ ਨਾ ਪਹਿਲਾਂ ਦਾਣੇ ਪਾਉਣ ਨੂੰ, ਉਸ ਤਰ੍ਹਾਂ ਦਾ ਇੱਕ ਵਰਤਮਾਨ ਜਾਂ ਦੋਹਣਾ ਜਿਹਾ ਤਿਆਰ ਕੀਤਾ। ਵੱਡੇ ਵੱਡੇ ਜਿਹੜੇ ਤੌੜੇ ਹੁੰਦੇ ਆ, ਤੌੜੇ ਵੀ ਕਹਿ ਦਿੰਦੇ ਆ ਸਾਡੇ ਪਿੰਡਾਂ ਦੇ ਵਿੱਚ, ਤੇ ਇਹ ਇੱਕ ਵਰਤਮਾਨ ਤਿਆਰ ਕਰਤੇ। ਲਾਸਟ ਤੇ ਦੇਖਿਓ ਇਹਨਾਂ ਦੀ ਕਲਾਕਾਰੀ, ਕਿੱਡਾ ਸੋਹਣਾ ਬਣਾ ਕੇ ਤਿਆਰ ਕਰ ਦੇਣਗੇ। ਆਹ ਦੇਖੋ, ਆਹ ਵੀ ਇੱਕ ਕਲਾ ਹੀ ਹੈ ਉੱਤੇ ਡਿਜ਼ਾਈਨ ਪਾਉਣੇ। ਆਪਣੇ ਵਰਗਿਆਂ ਤੋਂ ਤਾਂ ਭਾਂਡੇ ਜੇ ਬਣਾਉਣ ਲੱਗ ਜਾਈਏ, ਉੱਤੋਂ ਵੈਸੇ ਹੀ ਡਿੱਗ ਪੈਣ ਇਹ ਮਿੱਟੀ ਦੇ। ਆਹ ਦੇਖੋ, ਚੱਕ ਕੇ ਹੁਣ ਪਾਸੇ ਰੱਖਤਾ, ਇੱਕ ਮਸ਼ੀਨ ਦੇ ਵਿੱਚ ਪਾਉਣਗੇ। ਮਸ਼ੀਨ ਤੋਂ ਬਾਅਦ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਊਗਾ। ਆਹ ਨਿਰਾ ਮਾਰਤਾ ਜੀ, ਦੇਖੋ ਜਿਵੇਂ ਮਿਸਤਰੀ ਮਾਰਦੇ ਹੁੰਦੇ ਆ ਚਮਕ ਦੇ ਵਾਸਤੇ। ਵੀਡੀਓ ਦੇਖੀ ਚੱਲਿਓ, ਬਹੁਤ ਸੋਹਣਾ ਬਣਾ ਕੇ ਤਿਆਰ ਕਰ ਦੇਣਗੇ। ਹੁਣ ਇਹ ਮਸ਼ੀਨ ਦੇ ਵਿੱਚ ਪਾਉਣਗੇ, ਉਸ ਤੋਂ ਬਾਅਦ ਘੈਂਟ ਬਣ ਕੇ ਤਿਆਰ ਹੋਊਗਾ ਇਹ। ਆਹ ਦੇਖੋ, ਹੁਣ ਅੱਗੇ ਤਾਂ ਜਾ ਕੇ ਮਸ਼ੀਨ ਦੇ ਵਿੱਚ ਪਾ ਦੇਣਗੇ ਇਹ, ਫੇਰ ਵਧੀਆ ਬਣ ਕੇ ਤਿਆਰ ਹੋਊਗਾ। ਤੇ ਆਹ ਦੇਖੋ ਜੀ, ਹੁਣ ਉਹ ਰੇਹੜੀ ਜਿਹੀ ਤੇ ਜਾ ਕੇ ਆਹ ਦੇਖੋ ਮਸ਼ੀਨ ਦੇ ਵਿੱਚ ਪਾਤੇ। ਹੁਣ ਇੱਥੇ ਪੱਕ ਕੇ ਇਹ ਤਿਆਰ ਹੋ ਜਾਊਗਾ ਪੂਰਾ, ਮਤਲਬ ਸਖਤ ਹੋ ਜਾਊਗਾ, ਫੇਰ ਇਹਦੇ ਉੱਤੇ ਰੰਗ ਕਰਨਗੇ। ਦੇਖੋ ਜੀ, ਕਿੱਡੇ ਸੋਹਣੇ ਬਣ ਕੇ ਤਿਆਰ ਹੋ ਗਏ ਯਾਰ, ਚਮਕ ਦੇਖੋ ਹਨਾ। ਮਿਹਨਤ ਹੈ, ਮਿਹਨਤ ਨੂੰ ਸਲੂਟ ਹੈ ਤੇ ਵੀਡੀਓ ਸ਼ੇਅਰ।